ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆਹ ਵੇਖੋ ਬਈ, ਆਪਣੀ ਪਰੀ ਨੂੰ ਤੇ ਆਪਣੀ ਗੁਣ ਗੁਣ ਨੂੰ ਇੱਥੇ ਪੱਕਾ ਹੀ ਸ਼ਿਫਟ ਕਰਤਾ ਅੰਦਰ 'ਚ। ਇੱਥੇ ਲਾ ਦਈਦੇ ਟੰਬੇ, ਇੱਧਰ ਜਾਲੀ ਆ ਤੇ ਇੱਥੇ ਖੁੱਲ੍ਹੀਆਂ ਤੁਰੀਆਂ ਫਿਰਦੀਆਂ। ਤੜਕੇ ਮੈਂ ਛੱਡਤੀਆਂ ਤੂੜੀ ਤੇ ਚੜ੍ਹ, ਬੁਰਾ ਹਾਲ। ਇਹਨਾਂ ਨੂੰ ਖੁੱਲ੍ਹਾ ਦੁੱਧ ਤੇ ਖੁੱਲ੍ਹੀਆਂ ਊਂ ਵੀ ਬਸ ਆਇਆ ਵੇਲੇ ਬੰਨਿਆ ਕਰਾਂਗੇ ਤੇ ਇਹਨਾਂ ਨੂੰ ਖੁਰਾਕ ਖੁੱਲ੍ਹੀ। ਆਹਾ, ਪੱਠੇ ਪੁੱਠੇ ਆਈ ਤਾਂ ਕੋਈ ਨਹੀਂ ਪਾਉਂਦੇਗੇ। ਆਹ ਆਪਣੀ ਪਰੀ ਆ, ਬਹੁਤ ਸਿਆਣੀ ਆ। ਵੇਖੋ, ਪੱਠਿਆਂ ਦੀਆਂ ਭਰਤੀਆਂ ਆਪਾਂ ਖੁਰਨੀਆਂ, ਖਾਈ ਚੱਲੋ ਖੁੱਲੇ ਆ ਆਪਣੀਆਂ ਪੂਰਾ ਖੁਰਨ ਖੁੱਲੇ ਡੱਟ। ਆਹ ਆਪਣੀ ਪੂਜਾ, ਮਿਸ ਪੂਜਾ। ਆਹ ਵੇਖੋ ਬਈ ਆਪਣਾ ਰੌਕੀ ਸ਼ੇਰ, ਇਹਦਾ ਕੰਨ ਹੋ ਗਿਆ ਠੀਕ ਹੁਣ ਤੇ ਹੁਣ ਫਤਿਹ ਇਹਨੂੰ ਖਵਾਉਂਦਾ ਮੂੰਗਫਲੀ। ਫਤਿਹ, ਮੂੰਗਫਲੀ ਖਵਾਉਣਾ ਪੁੱਤ?
ਹਾਂ।
ਖਾਂਦਾ ਨਹੀਂ?
ਨਹੀਂ ਖਾਂਦਾ।
ਤੇ ਕਤੂਰਿਆਂ ਨੂੰ ਰੋਟੀਆਂ ਪਾਇਆ ਆਇਆ ਸੀ?
ਨਹੀਂ।
ਤੇ ਪੁੱਤ ਪਾ ਕੇ ਆਇਆ ਕਰ ਖਾਂ ਫਿਰ, ਦੋ ਦਿਨ ਤਾਂ ਪਾ ਕੇ ਆਉਂਦਾ ਰਿਹਾ, ਅੱਜ ਪਾ ਕੇ ਆਈ ਲਾਜ਼ਮੀ, ਚੰਗਾ? ਪਾ
ਅੱਜ ਮੰਮਾ ਨਹੀਂ ਰੋਟੀਆਂ ਫੜਾਉਂਦੀ।
ਪਾ ਕੇ ਆਏਗਾ ਨਾ?
ਮੰਮਾ ਨਹੀਂ ਫੜਾਉਂਦੀ।
ਤੇ ਰੌਕੀ ਕਿਵੇਂ ਆ?
ਠੀਕ ਆ, ਉਦੋਂ ਦਾ ਆਈ ਬੈਠਾ ਸੀ।
ਹਾਏ, ਚੌਲ ਚੂਲ ਪਾਇਆ ਕਰ ਇਹਨੂੰ ਵਿਚਾਰੇ ਨੂੰ। ਹੱਥ ਨੇ ਦੁੱਧ ਵੀ ਪਿਆਇਆ ਕਰ। ਪਿਆਉਣਾ ਨਾ? ਨਾ ਨਾ, ਇਹ ਛੇੜ ਨਾ, ਖਾ ਜੂਗਾ। ਇੱਧਰ ਝਾਕ।
ਕਿਤੇ ਜਾਂਦੇ?
ਕਿੱਥੇ ਜਾਣਾ? ਕਿੱਥੇ?
ਕਿਤੇ ਨਹੀਂ।
ਦੱਸ ਦੇ।
ਕਿਤੇ ਨਹੀਂ।
ਹੁਣ ਪਿਆਉਣੇ ਆ ਬਾਈ ਪਾਣੀ ਪਸ਼ੂਆਂ ਨੂੰ। ਆਪਣੀ ਪੂਜਾ ਪੀਂਦੀ ਆ, ਹੁਣ ਲੱਗੀ ਆ ਪੀਣ ਹੌਲੀ ਹੌਲੀ, ਥੋੜਾ ਥੋੜਾ ਕਰਕੇ ਪੀਂਦੀ ਆ ਵਿਚਾਰੀ। ਐ ਮੂੰਹ ਜਿਹਾ ਮਾਰੀ ਜਾਂਦੀ ਆ, ਕਿਤੇ ਭਰ ਲਈ ਘੁੱਟ, ਕਿਤੇ ਛੱਡਤੀ, ਕਿਤੇ ਭਰ ਲਈ, ਕਿਤੇ ਛੱਡਤੀ। ਕਰੋ ਘੋੜਿਆਂ ਦੇ ਬਈ ਦਰਸ਼ਨ ਬਾਬਿਆਂ ਦੇ, ਵੇਖੋ ਬਹੁਤ ਹੀ ਸ਼ਾਨਦਾਰ ਘੋੜੇ ਵੇਖੋ।
ਆਹ ਸ਼ਰਤ ਹੈ ਨਹੀਂ ਬਈ।
ਕਿਉਂ ਲਾਈ ਨਹੀਂ ਸ਼ਰਤ ਅੱਜ?
ਕੈਮਰਾਮੈਨ ਬੈਠੇ।
ਅੱਜ ਘੋੜਿਆਂ ਦੀ ਕੈਚ ਕਰ ਬਲਕਾਰ।
ਕਾਸ਼ ਸਿੰਘ, ਕੀ ਹੋ ਗਿਆ ਅੱਜ? ਕਿਵੇਂ ਪੱਗ ਪੱਗ ਖੋਲਤੀ? ਖਿਡਾਰੀ ਬਹੁਤ ਭੈੜਾ ਯਾਰ ਆਪਣਾ। ਤੂੰ ਤਾਂ ਜਮਾਂ ਹੀ ਅੱਜ ਢਿੱਲਾ ਹੀ ਕਰਾਈ ਜਾਂਦਾ ਓਏ। ਮਾਰਿਆ ਕਰ ਕਾ ਉੱਤੋਂ ਦੀ।
ਉਹਦਾ ਭੁਲੇਖਾ ਬਾਹਲਾ ਪੈਂਦਾ।
ਵੇਖੋ, ਮਾੜੀ ਪਤਲੀ ਧਰ ਦਿਓ ਕੋਈ।
ਹਾਂਜੀ, ਨੰਬਰ ਸਾਰੇ।
ਠੀਕ ਆ, ਵਧੀਆ ਬਾਈ।
ਫੋਟੋ ਲੈ ਕੇ ਆਣਾ ਹੈ।
ਹੂੰ ਉਹ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਕਰਦਿਆ ਕਰੋ ਲਾਇਕ, ਸ਼ੇਅਰ।